ਮੇਲਾ ਜਿਹੜਾ ਹੈਗਾ ਵਾ Langoor ਮੇਲਾ 3 ਅਕਤੂਬਰ 2024 ਵੀਰਵਾਰ ਸ਼ੁਰੂ ਹੋਣ ਜਾ ਰਿਹਾ ਵਾ। ਔਰ ਸਾਰੇ ਮੰਦਰ ਦੀ ਜਿਹੜੀ ਸੇਵਾ ਹੈਗੀ ਹੈ, ਜਿੰਨਾ ਵੀ ਮੇਲੇ ਦਾ ਪ੍ਰਬੰਧ ਹੈਗਾ, ਸਾਰਾ ਸ਼੍ਰੀ ਦੁਰਗਿਆਣਾ ਕਮੇਟੀ ਦੇ ਅਧੀਨ ਆਉਂਦਾ ਵਾ। ਔਰ ਅਸੀਂ ਪਿਛਲੇ 38 ਸਾਲ ਤੋਂ ਇਸ ਮੇਲੇ ਦੀ ਗਿਰੀਰਾਜ ਜੀ ਸੇਵਾ ਸੰਘ ਸੇਵਾ ਸੰਭਾਲ ਰਿਹਾ ਵਾ। ਇਸ ਸਾਲ ਵੀ ਪ੍ਰਭੂ ਕਿਰਪਾ ਦੇ ਨਾਲ ਜਿੰਨੇ ਵੀ ਸਾਡੇ ਸਾਥੀ ਨੇ ਜਾਂ ਹੋਰ ਵੀ ਜਿਹੜੇ ਸਾਥੀ ਸਾਡੇ ਨਾਲ ਆ ਕੇ ਸੇਵਾ ਕਰਨੀ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਆਪਣੇ ਨਾਲ, ਆਪਣੇ ਬੱਚਿਆਂ ਵਾਂਗੂ ਨਾਲ ਲੈ ਕੇ ਚੱਲਾਂਗੇ, ਤਾਂ ਕਿ ਜਿੰਨੇ ਵੀ ਸ਼ਰਧਾਲੂ ਆ ਰਹੇ ਨੇ, ਸਾਡੇ ਭੈਣ ਭਰਾ ਆ ਰਹੇ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਉਹਦੇ ਲਈ ਦੁਰਗਿਆਣਾ ਕਮੇਟੀ ਹਮੇਸ਼ਾ ਤਤਪਰ ਆ। ਦੇਖੋ ਜੀ, ਅੱਜ ਦੇ ਦਿਨ ਸਾਰੇ ਜਿੰਨੇ ਵੀ ਹੈ ਸਾਥੀ ਸਾਡੇ ਸੇਵਾ ਲਈ ਆਏ ਨੇ, ਉਹਨਾਂ ਨੂੰ ਗਾਈਡਲਾਈਨ ਦਿੱਤੀਆਂ ਗਈਆਂ ਨੇ ਕਿ ਕੋਈ ਵੀ ਸਾਡਾ ਸ਼ਰਧਾਲੂ ਇੱਥੇ ਆ ਰਿਹਾ, ਸਾਡੀਆਂ ਮਾਵਾਂ ਭੈਣਾਂ ਆ ਰਹੀਆਂ ਨੂੰ, ਕਿਸੇ ਨੂੰ ਕੋਈ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਕੋਈ ਦਿੱਕਤ ਨਾ ਆਵੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹਦਾ ਉਸੇ ਵੇਲੇ ਨਿਵਾਰਨ ਕੀਤਾ ਜਾਵੇ। ਕਿਸੇ ਨੂੰ ਕੋਈ ਸ਼ਰਧਾਲੂ ਨੂੰ ਕੋਈ ਮੁਸ਼ਕਲ ਨਹੀਂ ਆਉਣੀ ਚਾਹੀਦੀ। ਪਹਿਲੇ ਦਿਨ ਦੇ ਲਈ ਦੁਰਗਿਆਣਾ ਕਮੇਟੀ ਵੱਲੋਂ ਜਿੰਨੇ ਵੀ ਸ਼ਰਧਾਲੂ ਆਉਣਗੇ, ਕਿਉਂਕਿ ਸਭ ਨੇ ਸੁੱਚੇ ਮੂੰਹ ਆਉਣਾ ਜਿੰਨੇ ਬੱਚੇ ਲੰਗੂਰ ਬਣਨੇ ਆ। ਪਹਿਲੇ ਦਿਨ ਜਿਹੜਾ ਮੰਦਰ ਹੈਗਾ ਸਵੇਰੇ 4 ਵਜੇ ਖੁੱਲ ਜਾਣਾ ਵਾ। ਉਹ ਦੁਪਹਿਰ ਜਿੰਨੀ ਦੇਰ ਤੱਕ ਲਾਸਟ ਬੱਚਾ ਜਾਂ ਲੰਗੂਰ ਬਣਿਆ ਮੱਥਾ ਨਹੀਂ ਟੇਕ ਲੈਂਦਾ, ਉਨੀ ਦੇਰ ਤੱਕ ਮੰਦਰ ਦੇ ਦਵਾਰ ਖੁੱਲੇ ਰਹਿਣਗੇ। ਲਾਸਟ ਬੱਚੇ ਨੂੰ ਹੀ ਮੱਥਾ ਟਿਕਾਇਆ ਜਾਏਗਾ। ਉਹਦੇ ਲਈ ਮਿਨਰਲ ਪਾਣੀ ਦੀ ਜਿਹੜੀ ਵਿਵਸਥਾ ਹੈਗੀ ਆ, ਉਹ ਦੁਰਗਿਆਣਾ ਕਮੇਟੀ ਲਈ ਕੀਤੀ ਗਈ ਹੈ। ਪੱਖੇ ਲਗਾਏ ਜਾਣਗੇ। ਔਰ ਜਿੰਨੇ ਵੀ ਸ਼ਰਧਾਲੂ ਹੈਗੇ ਨਾ, ਦੁਰਗਿਆਣਾ ਤੀਰਥ ਦੇ ਸਰੋਵਰ ਦੀ ਪਰਿਕਰਮਾ ਮਾਰਗ ਚੋਂ ਆ ਕੇ ਵੇਦ ਭਵਨ, ਜਿਹੜੇ ਤੁਸੀਂ ਦੇਖ ਰਹੇ ਹੋ ਬਾਹਰ ਰੇਲਿੰਗ ਲੱਗੀ ਹੈ, ਇਹਨਾਂ ਵਿੱਚ ਹੋ ਕੇ ਹਨੂਮਾਨ ਜੀ ਮੰਦਿਰ ਦੇ ਮੇਨ ਚੌਕਟ ਤੇ ਪਹੁੰਚਣਗੇ। ਉੱਥੇ ਉਹਨਾਂ ਦਾ ਸ਼ੀਸ਼ ਨਿਵਾ ਕੇ ਆਪਣਾ ਔਰ ਆਪਣੇ ਬੱਚਿਆਂ ਦਾ ਤੇ ਪ੍ਰਭੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ। ਦੇਖੋ ਜੀ, ਮੈਂ ਇਹ ਕਹਿਣਾ ਚਾਹੁੰਦਾ, ਦੁਰਗਿਆਣਾ ਕਮੇਟੀ ਨੇ ਇਸ ਵਾਰ ਲਗਭਗ 100 ਦੇ ਕਰੀਬ ਜਿਹੜੇ ਨੇ ਸੀਸੀਟੀਵੀ ਕੈਮਰੇ ਦੀ ਵਿਵਸਥਾ ਕੀਤੀ ਹੈ। ਪੁਲਿਸ ਪ੍ਰਸ਼ਾਸਨ ਵਿੱਚ ਚਿੱਠੀ ਜਾ ਚੁੱਕੀ ਹੈ ਕਮਿਸ਼ਨਰ ਸਾਹਿਬ ਨੂੰ। ਔਰ ਮੇਰਾ ਜਿੰਨੇ ਵੀ ਸ਼ਰਾਰਤੀ ਤੱਤਵ ਹੈਗੇ ਨੇ, ਉਹਨਾਂ ਅੱਗੇ ਇਹੋ ਹੀ ਹਿਦਾਇਤ ਕਹਿ ਲਓ ਜਾਂ ਉਹਨਾਂ ਨੂੰ ਪ੍ਰਾਰਥਨਾ ਕਹਿ ਲਓ, ਕੋਈ ਵੀ ਜਿਹੜਾ ਸ਼ਰਾਰਤੀ ਬੰਦਾ ਇਹੋ ਜਿਹੀ ਸ਼ਰਾਰਤ ਨਾ ਕਰੇ, ਕਿਉਂਕਿ ਪੁਲਿਸ ਦੀ ਔਰ ਦੁਰਗਿਆਣਾ ਕਮੇਟੀ ਜਿਹੜੀ ਸਿਕਿਉਰਿਟੀ ਹੈਗੀ ਹੈ, ਉਹਨਾਂ ਦੀ ਪੂਰੀ ਨਿਗਰਾਨੀ ਰਹੇਗੀ ਔਰ ਜਿਹੜੇ ਸਾਡੇ ਸਵੈਮ ਸੇਵਕ ਨੇ, ਉਹਨਾਂ ਦੀ ਵੀ ਨਿਗਰਾਨੀ ਅੱਛੀ ਕਰੇਗੀ। ਦੇਖੋ ਜੀ, ਦੁਰਗਿਆਣਾ ਕਮੇਟੀ ਦਾ ਹੈਗਾ ਵਾ, ਜੇ ਵੀ ਕੋਈ ਇਹੋ ਜਿਹਾ ਬੰਦਾ ਫੜਿਆ ਜਾਂਦਾ ਸ਼ਰਾਰਤੀ ਤੱਤਵ, ਸਾਡਾ ਫਰਜ਼ ਹੈਗਾ ਅਸੀਂ ਉਸੇ ਵੇਲੇ ਜਿਹੜੇ ਸਾਡੇ ਚੌਂਕੀ ਹੈ ਦੁਰਗਿਆਣਾ ਕਮੇਟੀ ਦੇ ਨਾਲ ਜਿਹੜੀ ਲੱਗਦੀ ਹੈ, ਜਿਨ੍ਹਾਂ ਦੇ ਅਧੀਨ ਸਾਰਾ ਸਾਡੇ ਦੁਰਗਿਆਣਾ ਮੰਦਿਰ ਦੀ ਆਉਂਦੀ ਹੈ ਕਾਰਵਾਈ, ਅਸੀਂ ਉਸੇ ਵੇਲੇ ਸ਼ਰਾਰਤੀ ਤੱਤਵ ਨੂੰ ਦੁਰਗਿਆਣਾ ਕਮੇਟੀ ਜਿਹੜੀ ਹੈਗੀ ਆ ਉਹਨਾਂ ਦੇ ਸਿਕਿਉਰਿਟੀ ਦੇ ਹਵਾਲੇ ਕਰ ਦੇਗੀ। ਬਾਕੀ ਪੁਲਿਸ ਪ੍ਰਸ਼ਾਸਨ ਜੋ ਵੀ ਉੱਚੀ ਕਾਰਵਾਈ ਬਣਦੀ ਉਹਨਾਂ ਤੇ ਕਰੇਗੀ।
ਦੇਖੋ ਜੀ, ਪੁਲਿਸ ਵਾਲਿਆਂ ਦਾ ਹਮੇਸ਼ਾ ਹੀ ਸਾਨੂੰ ਸਾਥ ਮਿਲਿਆ, ਬਹੁਤ ਅੱਛਾ ਸਾਥ ਮਿਲਿਆ। ਇਸ ਵਾਰ ਵੀ ਮੇਰੀ ਪੁਲਿਸ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਿਸ ਤਰ੍ਹਾਂ ਹਮੇਸ਼ਾ ਹੀ ਪ੍ਰਸ਼ਾਸਨ ਸਾਡਾ ਸਾਥ ਦਿੰਦਾ ਵਾ, ਇਸ ਸਾਲ ਵੀ ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦੇਵੇ ਔਰ ਸਾਡਾ ਵੀ ਸਹਿਯੋਗ ਲਵੇ।
ਅਸਲ ਦੇ ਵਿੱਚ ਜੋ ਕਿ ਸ਼ਰਾਰਤੀ ਬੱਚੇ, ਜੋ ਅਨਸਰ ਆ, ਜੋ ਕਿ ਬਿਲਕੁਲ ਧਰਮ ਦੇ ਵਿਰੁੱਧ, ਕੁਝ ਨਿਯਮਾਂ ਦੇ ਵਿਰੁੱਧ ਜਾ ਕੇ ਝਾਕੀ ਦੀ ਇਸ ਪ੍ਰਥਾ ਨੂੰ, ਜੋ ਕਿ ਬਹੁਤ ਸਾਲਾਂ ਤੋਂ ਚੱਲਦੀ ਆ ਰਹੀ ਹੈ, ਉਸ ਪਵਿੱਤਰ ਚੀਜ਼ ਨੂੰ ਖੰਡਨ ਕਰਦੇ ਆ ਰਹੇ ਸੀਗੇ, ਉਸ ਰੋਕ ਨੂੰ ਮਨਜ਼ੂਰ ਕੀਤਾ ਗਿਆ। ਪਰ ਜੋ ਵੀ ਗਾਈਡਲਾਈਨਸ ਦੁਰਗਿਆਣਾ ਕਮੇਟੀ ਵੱਲੋਂ ਆਈ ਹੈ, ਬਹੁਤ ਅੱਛੀ, ਕਿਉਂਕਿ ਇਹੀ ਕੁਝ ਦਿਨ ਹੁੰਦੇ ਨੇ ਜਿਨ੍ਹਾਂ ਵਿੱਚ ਬੱਚਿਆਂ ਨੂੰ ਧਰਮ ਦੇ ਵੱਲ ਨੂੰ ਰਾਹ ਮੋੜਨੀ ਤੇ ਹਨੂਮਾਨ ਜੀ ਦੀ ਪ੍ਰਕਿਰਿਆ ਤੇ ਉਹਨਾਂ ਦੇ ਆਗਮਨ ਦਾ ਇੱਕ ਸੰਦੇਸ਼ ਮਿਲਦਾ ਹੈ ਤੇ ਨਾਲ ਨਾਲ ਉਹਨਾਂ ਨੂੰ ਇਹ ਚੀਜ਼ ਦੀ ਅਨੁਭੂਤੀ ਹੁੰਦੀ ਹੈ ਕਿ ਰੱਬ ਨਾਮ ਦੀ ਵੀ ਕੋਈ ਚੀਜ਼ ਹੈ। ਤੇ ਬਹੁਤ ਅੱਛਾ ਹੋਇਆ ਕਿ ਜੋ ਕਿ ਇਸ ਦੀ ਅਨੁਮਤੀ ਵੀ ਦਿੱਤੀ ਗਈ ਹੈ, ਪਰ ਪੂਰੀ ਸੁਰੱਖਿਆ ਦੇ ਨਾਲ ਦਿੱਤੀ ਗਈ ਹੈ। ਕਾਰਨ ਇਹੀ ਹੈ ਕੁਝ ਕਿ ਜੋ ਲੜਕੇ ਮਤਲਬ ਆਪਣੀ ਪੜ੍ਹਾਈਆਂ ਛੱਡ ਕੇ ਜਾਂ ਗਲਤ ਕੰਮਾਂ ਵਿੱਚ ਪਏ ਨੇ, ਨਸ਼ੇ ਵਾਲੇ ਨੇ, ਉਹ ਫੇਰੀਆਂ ਪਾਉਂਦੇ ਨੇ ਘਰਾਂ ਦੇ ਵਿੱਚ, ਕੁਝ ਨਿਯਮਾਂ ਦਾ ਪਾਲਣ ਨਹੀਂ ਕਰਦੇ, ਲੁੱਟਾਂ ਖੋਹਾਂ ਹੁੰਦੀਆਂ ਇਹਨਾਂ ਦਿਨਾਂ ਦੇ ਵਿੱਚ, ਉਹਨਾਂ ਦੀ ਰੋਕਥਾਮ ਵਾਸਤੇ ਥੋੜੀ ਸਖਤੀ ਕੀਤੀ ਗਈ ਸੀ। ਬਿਲਕੁਲ ਜੀ ਬਿਲਕੁਲ, ਬਹੁਤ ਅੱਛਾ ਕੰਮ ਕੀਤਾ। ਜਿੰਨਾ ਵੀ ਸਾਡਾ ਮਹੰਤੀ ਜੱਥਾ ਵਾ, ਜਿੰਨੇ ਵੀ ਸਾਡੇ ਬੱਚੇ ਨੇ ਜੋ ਕਿ ਧਰਮ ਰਾਹ ਤੇ ਚੱਲ ਰਹੇ ਨੇ, ਸ਼੍ਰੀ ਹਨੂਮੰਤ ਜੀ ਦੇ ਜੋ ਕਿ ਰਾਮਦੂਤ ਨੇ, ਉਹਨਾਂ ਦੀ ਸੇਵਾ ਕਰ ਰਹੇ ਨੇ, ਇਹਦੇ ਵਿੱਚ ਇੱਕ ਅਨੁਸ਼ਾਸਨ ਸਿੱਖਣ ਨੂੰ ਮਿਲਦਾ ਹੈ। ਤੇ ਜੋ ਮਹੰਤ ਆਪਣੇ ਆਪਣੇ ਡੇਰਿਆਂ ਦੇ ਵਿੱਚ ਅਨੁਕੂਲ ਹੋ ਕੇ ਆਪਣੇ ਬੱਚਿਆਂ ਨਾਲ ਅਨੁਸ਼ਾਸਨ ਪ੍ਰਿਯ ਨੇ, ਉਹ ਤਾਂ ਬੱਚੇ ਬਹੁਤ ਵਧੀਆ ਕਰ ਰਹੇ ਨੇ, ਪਰ ਜੋ ਕਿ ਕੁਝ ਪਾਰਟੀਆਂ ਨੇ ਜੋ ਅਨਸਰੀ ਤਰੀਕੇ ਨਾਲ ਚੱਲਦੀਆਂ ਨੇ, ਉਹਨਾਂ ਤੇ ਰੋਕਥਾਮ ਜ਼ਰੂਰ ਲਗਾਉਣੀ ਚਾਹੀਦੀ ਹੈ।